ਨੀ ਕੱਪੜੇ ਮੰਗਾ ਲਈਂ ਢੋਲ ਤੋਂ, ਕੱਲੀ ਜਾਵੀਂ ਨਾ ਸ਼ਹਿਰ ਬਰਨਾਲੇ। ਆਖੇ ਲੱਗ ਮੰਨ ਸੋਹਣੀਏ, ਗੱਲਾਂ ਪਿੰਡ ਚ ਕਰਾ ਨਾ ਐਵੇਂ ਸਾਰੇ। ਨੀ ਆਖੇ ਲੱਗ ਮੰਨ ਸੋਹਣੀਏ। ਓ ਭਾਰੀ ਤੂੰ ਸ਼ੌਕੀਨ, ਕੰਨੀਂ ਉਂਗਲਾਂ ਦਾ ਜੋੜਾ ਨੀ, ਓ ਨੱਕ ਵਿੱਚ ਲੌਂਗ ਤੇਰੇ ਮਾਰੇ ਪਿਆ ਲੋੜਾ ਨੀ। ਧੁੱਪ ਵਾਂਗੂੰ ਤੂੰ ਚਮਕੇਂ, ਲੁੱਟ ਲੈਣਗੇ ਮੋਟਰਾਂ ਵਾਲੇ। ਆਖੇ ਲੱਗ ਮੰਨ ਸੋਹਣੀਏ, ਗੱਲਾਂ ਪਿੰਡ ਚ ਕਰਾ ਨਾ ਐਵੇਂ ਸਾਰੇ। ਨੀ ਆਖੇ ਲੱਗ ਮੰਨ ਸੋਹਣੀਏ। ਹੋ ਗਏ ਨੇ ਜ਼ਮਾਨੇ ਦੇ ਮਾੜੇ ਜੋ ਹਾਲਾਤ ਨੀ, ਓ ਸਿਖਰ ਦੁਪਹਿਰ ਲੋਕੀ ਆਖਦੇ ਐ ਰਾਤ ਨੀ, ਓ ਸਿਖਰ ਦੁਪਹਿਰ ਲੋਕੀ ਆਖਦੇ ਐ ਰਾਤ ਨੀ। ਕਿਸੇ ਦੀ ਇੱਥੇ ਕੋਈ ਨਾ ਸੁਣੇ, ਲਾਹ ਲੈਣਗੇ ਕੰਨਾਂ ਚੋਂ ਤੇਰੇ ਵਾਲੇ। ਆਖੇ ਲੱਗ ਮੰਨ ਸੋਹਣੀਏ, ਗੱਲਾਂ ਪਿੰਡ ਚ ਕਰਾ ਨਾ ਐਵੇਂ ਸਾਰੇ। ਓ ਕੱਲ੍ਹ ਸੰਗਰੂਰ ਜਾਣੀ ਕਾਕੜਾਂ ਦੀ ਬੱਸ ਨੀ, ਕੱਲੀ ਨਾ ਤੂੰ ਜਾਵੀਂ, ਲੈ ਜੀਂ ਆਪਣੀ ਤੂੰ ਸੱਸ ਨੀ। ਓ ਕੱਲੀ ਨਾ ਤੂੰ ਜਾਵੀਂ, ਲੈ ਜੀਂ ਆਪਣੀ ਤੂੰ ਸੱਸ ਨੀ। ਫੇਰ ਤੈਨੂੰ ਡਰ ਕੋਈ ਨਾ, ਭਾਵੇਂ ਘੁੰਮ ਆਈਂ ਸ਼ਹਿਰ ਸਮਰਾਲੇ। ਕੱਪੜੇ ਮੰਗਾ ਲਈਂ ਢੋਲ ਤੋਂ, ਕੱਲੀ ਜਾਵੀਂ ਨਾ ਸ਼ਹਿਰ ਬਰਨਾਲੇ। ਆਖੇ ਲੱਗ ਮੰਨ ਸੋਹਣੀਏ। ਓ ਦਰਦੀ ਸ਼ੌਕੀਨ ਦਾ ਮੰਨ ਬਿੱਲੋ ਸੱਚ ਨੀ, ਓ ਰੱਬ ਦੀ ਸਹੁੰ ਤੇਰੇ ਅੱਗੇ ਬੋਲਦਾ ਨਾ ਗੱਪ ਨੀ। ਓ ਰੱਬ ਦੀ ਸਹੁੰ ਤੇਰੇ ਅੱਗੇ ਬੋਲਦਾ ਨਾ ਗੱਪ ਨੀ। ਪਹਿਲਾਂ ਵਾਲੀ ਗੱਲ ਨਾ ਰਹੀ, ਬੈਲੀ ਹੋ ਗਏ ਨੇ ਸ਼ਹਿਰ ਦੇ ਲਾਲੇ। ਕੱਪੜੇ ਮੰਗਾ ਲਈਂ ਢੋਲ ਤੋਂ, ਕੱਲੀ ਜਾਵੀਂ ਨਾ ਸ਼ਹਿਰ ਬਰਨਾਲੇ। ਆਖੇ ਲੱਗ ਮੰਨ ਸੋਹਣੀਏ।